ਮਹਾ ਮੰਤਰੀ ਤਰੁਣ ਚੁੱਕ ਜੀ ਅੱਜ ਅਜਨਾਲਾ ਸੈਕਟਰ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਦੇ ਪਹਿਲੇ ਇਸ ਲਈ ਤੁਸੀਂ ਬੰਦ ਦਾ ਨਿਰਖਣ ਕੀਤਾ ਤਰੁਣ ਜੀ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ ਜੋ ਗਰਾਊਂਡ ਰਿਪੋਰਟ ਤੋਂ ਹੰਦਸਦੀ ਪਈ ਹੈ ਤੁਸੀਂ ਉਹ ਦੇਖੋ ਦੋ ਥਾਵਾਂ ਤੇ ਤੁਸੀਂ ਟੁੱਟਿਆ ਇੱਕ ਹੋਰ ਜਗ੍ਹਾ ਦੇਖੋ ਸਾਹਮਣੇ ਤੁਸੀਂ ਉਹ ਸਾਰੀ ਸੜਕ ਨਿਕਲ ਗਈ ਇਹ ਕਹ ਰਹੇ ਪਿੱਛੇ ਜਾਓ ਦੇਖੋ ਸਾਰੀ ਸੜਕ ਨਿਕਲ ਗਈ ਇੱਕ ਪਾਸੇ ਵਿਧਾਨ ਸਭਾ ਚ ਖੜੇ ਹੋ ਕੇ ਕਹਿ ਰਹੇ ਸੀ ਬੰਦ ਪੱਕੇ ਕੀਤੇ ਆਹ ਲਾਹ ਦੇਖੋ 8 8 ਫੁੱਟ ਪਾਣੀ ਦਾ 10 ਫੁੱਟ ਪਾਣੀ ਇਹ ਪਿੰਡਾਂ ਦੇ ਲੋਕ ਨੇ ਤੁਸੀਂ ਉਹ ਦੇਖੋ ਉਹ ਸੜਕ ਹੀ ਨਹੀਂ ਰਹੀ ਇਹ ਬਾਹਾਂ ਦੀ ਟੁੱਟ ਗਿਆ ਕਨੈਕਟੀਵਿਟੀ ਟੁੱਟ ਗਈ ਕਨੈਕਟੀਵਿਟੀ ਟੁੱਟ ਗਈ ਔਰ ਇੱਕ ਥਾਂ ਤੋਂ ਨਹੀਂ ਟੁੱਟੀ ਸੱਤ ਥਾਂਾਂ ਤੋਂ ਟੁੱਟੀ 12 ਫੁੱਟ ਪਾਣੀ ਹੁਣ ਫੇਰ 2 1/2 ਤੋਂ 2 ਫੁੱਟ ਪਾਣੀ ਫੇਰ ਵਧ ਰਿਹਾ ਲੋਕ ਕਿਸ ਤਰ੍ਹਾਂ ਬਚੇ ਕਿਸ ਤਰ੍ਹਾਂ ਇਸ ਤਰਾਸ ਦੀ ਨਾਲ ਲੜਾਈ ਹੋ ਰਹੀ ਹੈ ਔਰ ਮੈਂ ਤੇ ਤਾਂ ਤਾਂ ਕਰਨਿਆ ਨਾ ਲੋਗਾਂ ਨੂੰ ਕਿ ਇਹਨਾਂ ਨੇ ਐਡੀ ਵੱਡੀ ਮਾਰ ਪਾਣੀ ਦੀ ਔਰ ਇਹ ਨਲਾਕੀ ਹੈ ਤੁਸੀਂ ਇੱਥੇ ਪਿੰਡ ਦੇ ਲੋਕਾਂ ਨੂੰ ਮੇਰੇ ਬਿਨਾਂ ਪੁੱਛੋ ਇੱਥੇ ਲਗਾਤਾਰ ਖਨਨ ਕੀਤਾ ਗਿਆ ਅਵੈਦ ਖਨਨ ਜੀ ਰੇਤ ਕੱਢ ਲਈ ਜਿਸ ਨਾਲ ਕਿਨਾਰੇ ਕਮਜ਼ੋਰ ਹੋ ਗਏ ਔਰ ਪਾਣੀ ਮਾਰ ਗਿਆ ਰਾਵੀ ਦਾ 200 ਪਿੰਡਾਂ 'ਚ ਹੂੰ 200 ਪਿੰਡਾਂ 'ਚ ਜੀ ਕੌਣ ਜ਼ਿੰਮੇਵਾਰ ਹੈ ਕੌਣ ਕਰਾਂਦਾ ਰਿਹਾ ਅਵੈਦ ਖਨਨ ਕੌਣ ਰੇਤ ਵੇਚਦਾ ਰਿਹਾ ਕਿੰਨੇ ਵਿਧਾਨ ਸਭਾ ਤੇ ਖੜੇ ਹੋ ਕੇ ਭਗਵੰਤਮਾਨ ਸਾਹਿਬ ਦੇ ਮੰਤਰੀ ਗੋਵਿੰਦ ਜੀ ਨੇ ਕਿਹਾ ਕਿ ਅਸੀਂ ਤੁਸੀ ਬਾਂਦ ਦੇ ਸਾਰੇ ਬਾਂਦ ਸਾਰੇ ਪੱਕੇ ਕਰਾਏ ਇਹ ਤੁਸੀਂ ਜਾ ਕੇ ਦੇਖੋ ਆਓ ਦਿਖਾਓ ਇਹ ਦੇਖੋ ਜੀ ਇਹ ਸਥिती ਇਹ ਬਾਂਦ ਦੀ ਇਹ ਤੁਹਾਡੇ ਸਾਹਮਣੇ ਹੈ ਇਲਾਕੇ ਦੇ ਲੋਕਾਂ ਨੂੰ ਪੁੱਛੋ ਹਾਲਾਤ ਕੀ ਨੇ ਇਹ ਵਾਜਬਾਈ ਸਾਹਿਬ ਦੇ ਆ ਕੇ ਬਾਦਲ ਸਾਹਿਬ ਦੇ ਨਾਲ ਉਦੋਂ ਇਹ ਬਣਾਏ ਸੀ ਬਿਲਕੁਲ ਇਹ ਤੁਸੀਂ ਦੇਖੋ ਐਸ ਐਸਫੇ ਦੇ ਜਿਹੜੇ ਉਖੜੇ ਨੇ ਇਹ ਹਾਲਾਤ ਕੀ ਸੀ ਉਦੋਂ ਹੂੰ ਇਹ ਇਹ ਰੋਡ ਐ ਤੋਂ ਇਹ ਬੰਦ ਕਰਕੇ ਰੱਖਿਆ ਸੀ ਅੱਜ ਬੰਦ ਨਿਕਲ ਗਿਆ ਉਹਨੇ ਪਾਣੀ ਵਧ ਰਿਹਾ ਤੁਸੀਂ ਦੇਖੋ ਲਗਾਤਾਰ ਪਾਣੀ ਵਧ ਰਿਹਾ ਜੀ ਔਰ ਇਹ ਸਾਰੀ ਸੜਕ ਥੱਲੇ ਨਿਕਲ ਗਈ ਤੁਸੀਂ ਤੁਸੀਂ ਖੜੇ ਹੋ ਰਹੇ ਥੱਲੇ ਵੀ ਮਿੱਟੀ ਇੰਨੀ ਇਹ ਕਿਸੇ ਵਲੇ ਨਿਕਲ ਸਕਦੀ ਔਰ ਲਗਾਤਾਰ ਪਾਣੀ ਵਧ ਰਿਹਾ ਲਗਾਤਾਰ ਪਾਣੀ ਵਧ ਰਿਹਾ ਪਰ ਸਰਕਾਰ ਤੇ ਹਮੇਸ਼ਾ ਹਜੇ ਵੀ ਦਾਅਵੇ ਕਰਦੀ ਪਈ ਸੀ ਬਹੁਤ ਕੁਝ ਕੀਤਾ ਤੁਹਾਡੇ ਸਾਹਮਣੇ ਤੁਸੀਂ ਦੇਖੋ ਕਿ ਰਸੀਮੈਂਟ ਲੱਗਾ ਕਿ ਰਿਪੇਅਰ ਹੋਈ ਦੋਦੀ ਉੱਥੇ ਜਾ ਕੇ ਵੀ ਦੇਖੋ ਹੂੰ ਸਾਹਮਣੇ ਦੇਖੋ ਉਹ ਦੇਖੋ ਤਿੰਨ ਥਾਵਾਂ ਤੋਂ ਟੁੱਟ ਗਿਆ ਕੁੱਲ 7 ਥਾਵਾਂ ਤੋਂ ਟੁੱਟਿਆ ਜਿਹੜੇ ਉਧਰ ਦੇ ਲੋਕ ਉਧਰ ਰਹਿ ਗਏ ਇਧਰ ਦੇ ਇਧਰ ਰਹਿ ਗਏ ਜੀ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ ਸਰ 11 ਫੁੱਟ ਪਾਣੀ 10 ਫੁੱਟ ਪਾਣੀ ਉਹਨਾਂ ਲਈ ਤਾਂ ਹੁਣ ਪਾਕਿਸਤਾਨ ਉਹ ਵਾਲਾ ਲੱਗ ਗਿਆ ਜੀ ਹਾਂ ਇੱਥੇ ਇੱਥੇ 라ਵੀ ਸਾਹਮਣੇ ਸਾਹਮਣੇ ਪਾਕਿਸਤਾਨ ਮਗਰ ਮਗਰ ਸਿਚੁਏਸ਼ਨ ਜਿਸ ਤਰ੍ਹਾਂ ਦੀ ਵੀ ਹੈਗੀ ਹੈ ਪਰ ਹੁਣ ਜਿਹੜੇ ਲੋਕ ਨੇ ਇੱਥੋਂ ਦੇ ਸਥਾਨਕ ਲੋਕ ਨੇ ਉਹ ਹੁਣ ਇੱਕ ਇਹੋ ਜਿਹਾ ਹਾਲ ਚੰਦ ਨੇ ਕਿ ਉਹਨਾਂ ਦੀ ਕੋਈ ਮਦਦ ਹੋ ਸਕੇ ਸਰਕਾਰ ਕੇਂਦਰ ਦੀ ਸਰਕਾਰ ਕੁਝ ਕਰ ਰਵੇ ਆ ਕੇ ਅੱਜ ਬਰਸਾਤ ਫੇਰ ਬਹੁਤ ਜ਼ਿਆਦਾ ਉੱਪਰ ਹੋ ਰਹੀ ਜਿਸ ਕਾਰਨ ਪਾਣੀ ਦਾ ਦਬਾਅ ਫੇਰ ਵਧ ਰਿਹਾ ਅਗਲੇ 1-2 ਦਿਨ ਬੜੇ ਅਲਰਟ ਰਹਿਣਨੇ ਸਾਨੂੰ ਪੰਜਾਬ ਬਚਾਉਣਾ ਪਏਗਾ ਇਹਨ ਸੁੱਕੀ ਨਲਾਇਕ ਸਰਕਾਰ ਨੇ ਪੰਜਾਬ ਨੂੰ ਰੋੜਤਾ 1200 ਪਿੰਡਾਂ ਦੇ ਅੰਦਰ ਵੀ ਦੇਖੋ ਐ ਇਹ ਚਾਰਾ ਦੇਖੋ ਇਹ گاਉਂ گاਉਂ ਜਿਹੜੀਆਂ ਨੇ ਇਹ گاਵਾ ਮੱਝਾਂ ਜਾਨਵਰ ਰੋੜਤੇ ਇਹ ਰੋਡ ਤੇ ਲਿਆ ਕੇ ਖੜੇ ਕੀਤੇ ਨੇ ਇਹਨੇ ਤੇ ਰੁੜ ਜਾਣੇ ਸੀ ਇਹ ਦੇਖੋ ਇਹ ਜਾਨਵਰ ਕਿੰਨਾ ਡਰਿਆ ਹੈ ਔਰ ਇਹਨਾਂ ਜਾਨਵਰਾਂ ਅੰਸੇ ਸੀ ਚਾਰਾ ਲੈ ਕੇ ਆਏ ਆ ਹਾਲਾਤ ਕੀ ਨੇ ਕਿ ਖਾਣ ਅਸੇ ਕੁਛ ਨਹੀਂ ਕਿੰਨੇ ਕਿੰਨੇ ਦਿਨ ਤੋਂ ਲੋਕਾਂ ਨੇ ਪਿੰਡਾਂ ਚੋਂ ਲਿਆ ਕੇ ਸੜਕਾਂ ਤੇ ਖੜੇ ਕੀਤੇ ਨੇ ਤਾਂ ਕਿ ਬਚ ਸਕਣ ਪਰ ਇਹ ਜਿੱਥੇ 10 ਫੁੱਟ ਪਾਣੀ ਆਇਆ ਹੋਏਗਾ ਉਥੇ 1.5 ਫੁੱਟ ਦੀ ਬੱਛੀ ਕੀ ਕਰਦੀ ਹੋਈ ਇਸ ਬੱਛੀ ਦਾ ਕੀ ਕਸੂਰ ਹੈ ਕਿ ਇਹ ਬੱਛੀ ਵਿਚਾਰੀ ਪਾਣੀ ਦੇ ਵਿੱਚ ਫਸ ਗਈ ਕੇਂਦਰ ਤੋਂ ਕਹਿ ਰਹੇ ਸ਼ਿਵਰਾਜ ਚੋਹਾਨ ਜੀ ਜਲਦ ਹੀ ਇੱਥੇ ਪਹੁੰਚ ਰਹੇ ਨੇ ਉਹ ਵੀ ਇੱਥੋਂ ਦੇ ਹਾਲਾਤਾਂ ਦਾ ਜਾਇਜ਼ਾ ਲੈਣ। ਭਾਰਤ ਦੀ ਨਰਿੰਦਰ ਮੋਦੀ ਦੀ ਸਰਕਾਰ ਇਹ ਵਚਨਬਾਦ ਦੇ ਇਲਾਕੇ ਦੀ ਬਚਾਨ ਵੱਸ। ਆਪਾਂ ਸਵੇਰ ਤੋਂ ਇਹ ਏਰੀਆ ਦੇਖਿਆ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਕਿੰਨਾ ਘਰ ਤੁਮਿਆ ਰਮਦਾਸ ਅਜਨਾਲਾ ਇੱਥੇ ਸਾਰੇ ਪਿੰਡਾਂ ਘੋਨੇਾਲ ਮਾਚੀਆ ਇਹ ਸਾਰੇ ਨੰਗਲ ਇਹਨਾਂ ਸਾਰੇ ਪਿੰਡਾਂ ਚ ਹੋ ਕੇ ਆਏ ਆ ਇਲਾਕੇ ਦੇਖਿਆ ਆ। ਬਹੁਤ ਵੱਡੀ ਤਰਾਸਦੀ ਹੈ ਇਹ ਪ੍ਰਕਿਰਤਿਕ ਆਪਦਾ ਹੈ ਹਮਮ ਔਰ ਇਸ ਨੁਕਸਾਨ ਨੂੰ ਹੋਣੇ ਵਾਲ ਚ ਤੁਸੀਂ ਦੇਖੋ 12 ਫੁੱਟ ਪਾਣੀ ਹਾਂ ਤੁਸੀਂ ਸੜਕ ਦੇਖਿਓ ਉਧਰ ਦੇ ਲੋਕ ਉਧਰ ਹੀ ਰਹਿ ਗਏ ਹਮਮ ਬੰਦ ਹੀ ਟੁੱਟ ਗਏ ਕਿ ਕਿੱਥੇ ਗਿਆ ਪੈਸਾ ਹਮ ਇਸ ਪੰਜਾਬ ਨੂੰ ਮੇਰੇ ਪੰਜਾਬ ਨੂੰ ਇਹਨਾਂ ਨੇ ਤਰਾਸਦੀ ਤੇ ਸੁੱਟਦਾ ਕੀ ਹੁਣ ਜੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਹੁਣ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਸਰਕਾਰ ਪੂਰੀ ਤਰ੍ਹਾਂ ਤਿਆਰ ਹੈਗੀ ਹੈ ਕਿ ਸਭ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ ਜਿਸ ਤਰ੍ਹਾਂ ਪਾਣੀ ਘਟਦਾ ਹੈ ਅੰਕਲਨ ਕੀਤਾ ਜਾਏਗਾ ਕਿਆ ਅੰਕਲਨ ਦਾ ਵੇਟ ਕਰਨੀ ਪਏਗੀ ਜਿਨ੍ਹਾਂ ਦਾ ਸਬਾਨ ਜਿਨ੍ਹਾਂ ਦਾ ਸਭ ਕੁਝ ਰੁੜ ਚੁੱਕਾ ਹੈ ਜਿਹੜੇ ਸਭ ਕੁਝ ਗਵਾ ਚੁੱਕੇ ਨੇ ਬਿਲਕੁਲ ਜੀ ਬਿਲਕੁਲ ਇਹ ਅਜੇ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੋਈ ਹੈ ਅਸੀਂ ਇਹਨੂੰ ਸਮਝੀਏ ਕਿ ਵੀ ਹੈ ਤੁਸੀਂ ਕਿਸੇ ਘਰ ਰੋਟੀ ਪੰਚਾਤੀ ਹੈ ਤਰਪੈਲ ਪੰਚਾਤੀ ਹੈ ਤੁਸੀਂ ਮੱਛਰਦਾਨੀ ਪੰਚਾਤੀ ਹੈ ਤੇ ਲੜਾਈ ਖਤਮ ਹੋ ਗਈ ਨਹੀਂ ਅਜੇ ਤਾਂ ਪਾਣੀ ਥੱਲੇ ਆਏਗਾ ਕਿਹੜੀ ਜ਼ਮੀਨ ਦਾ ਕੀ ਹਾਲ ਹੋਇਆ ਹੈ ਕਿਹੜੀ ਜ਼ਮੀਨ 'ਚ ਰੇਤ ਆ ਗਈ ਹੈ ਕਿਹੜੀ ਫਸਲ ਖਰਾਬ ਹੋ ਗਈ ਹੈ ਕਿਹੜੀ ਜ਼ਮੀਨ ਖਰਾਬ ਹੋ ਗਈ ਹੈ ਕਿਰਾ ਡੰਗਰ ਰੁੜ ਗਿਆ ਕਿ ਅੱਜ ਇਹਦੇ ਪਾਣੀ 'ਚ ਘਰ ਖੜੇ ਨੇ ਇੱਕ ਇੱਕ ਮੰਜ਼ਲ ਲਗਭਗ ਘਰਾਂ ਦੀ ਖਤਮ ਹੋ ਗਈ ਅਸੀਂ ਮੈਡੀਕਲ ਟੀਮਾਂ ਲੈ ਕੇ ਆਏ ਹਾਂ ਜਗ੍ਹਾ ਜਗ੍ਹਾ ਤੇ ਮੈਡੀਕਲ ਟੀਮਾਂ ਵੀ ਬਿਠਾ ਰਹੇ ਲੋਕਾਂ ਨੂੰ ਅਸਲੇ ਨੀਡ ਹੈ ਬੁਖਾਰ ਚੜ ਰਿਹਾ ਹੈ ਲੇਕਿਨ ਇੱਥੇ ਅਵੈਧ ਖਨਨ ਜਿਹੜਾ ਹੋਇਆ ਪੂਰੀ ਜਾਂਚ ਹੋਣੀ ਚਾਹੀਦੀ ਹੈ ਭਗਵੰਤ ਮਾਨ ਸਾਹਿਬ ਉਸ ਵਾਰਾਂ ਤੇ ਬੜੇ ਚੁਟਕਲੇ ਕਰਦੇ ਸੀ ਕਿ ਖਨਨ ਮਾਫੀਆ ਕਨਨ ਮਾਫੀਆ ਇਹ ਕੌਣ ਖਨਨ ਕਰਦਾ ਰਿਹਾ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਦੇ ਮੰਤਰੀ ਇੱਥੇ ਖਨਨ ਕਰਦੇ ਰਹੇ ਜੀ ਔਰ ਇਹ ਖਨਨ ਦੇ ਕਾਰਨ ਅੱਜ ਕਿਨਾਰੇ ਕਮਜ਼ੋਰ ਹੋ ਗਏ ਜਿਸ ਨਾਲ ਪਾਣੀ ਨੇ ਮਾਰ ਕੇ 200 ਪਿੰਡ ਤਬਾਹ ਕਰਤੇ ਠੀਕ ਹੈ ਸਰ ਸ਼ੁਕਰੀਆ ਜੀ ਸੋ ਤਰੁਣ ਚੁੱਕ ਜੀ ਰਾਸ਼ਟਰੀ ਮਹਾ ਮੰਤਰੀ ਅੱਜ ਅਜਨਾਲਾ ਸੈਕਟਰ ਦੇ ਵਿੱਚ ਜਿੱਥੇ ਵਿਹਾਰ ਆਏ ਨੇ ਉਹਦੇ ਨਾਲ-ਨਾਲ ਜਿਹੜੇ ਪਿੰਡ ਜਿਹੜੇ ਤਬਾਹ ਹੋ ਚੁੱਕੇ ਨੇ ਉਹਨਾਂ ਦਾ ਨਰੀਖਣ ਕੀਤਾ ਹੈ ਉੱਥੋਂ ਦੇ ਉੱਥੋਂ ਦੇ ਲੋਕਾਂ ਨੂੰ ਮਿਲੇ ਨੇ ਤੁਸੀਂ ਬੰਨ ਜਾ ਕੇ ਦੇਖਿਆ ਹੈ ਜਿਹੜਾ ਪਾੜ ਪੈ ਚੁੱਕਾ ਹੈ ਉਹਨਾਂ ਦੇ ਮੁਤਾਬਕ ਇਹ ਸਭ ਜਿਹੜਾ ਨੁਕਸਾਨ ਹੈ ਇਸ ਵੇਲੇ ਪੰਜਾਬ ਨੂੰ ਚੱਲਣਾ ਪੈ ਰਿਹਾ ਅਮਨੇ ਸਾਨੂੰ ਚੱਲਣਾ ਪੈ ਰਿਹਾ ਇਹ ਖਨਨ ਮਾਫੀਆ ਦਾ ਕੀ ਨਤੀਜਾ ਹੈ ਖਨਨ ਲੋਕ ਬੇ ਤੰਗਿਆਂ ਨਾਲ ਬੇ ਹਿਸਾਬ ਦੇ ਨਾਲ ਕਰਦੇ ਸੀਗੇ ਜਿਹਦੇ ਕਾਰਨ ਕੱਚੇ ਹੋ ਗਏ ਇਹਦਾ ਬੰਨ ਜਿਸ ਕਰਕੇ ਇਹ ਪਾਣੀ ਦੀ ਮਾਰ ਨਹੀਂ ਚੱਲ ਸਕਿਆ ਕੈਮਰਾਪਰਸ ਨਤੇਜ ਦੇ ਨਾਲ ਜੋਤੀ ਬਹਿਲ ਡੈਨਿਕ ਸਵੇਰਾ ਟੀਵੀ ਅਮਦੇਸ਼ਰ ਸਾਡੇ ਮਹਾ ਮੰਤਰੀ ਤਰੁਣ ਚੋਕ ਜੀ ਅੱਜ ਅਜਨਾਲਾ ਸੈਕਟਰ ਦੇ ਵਿੱਚ ਹੜ ਪ੍ਰਭਾਵਿਤ ਇਰੀਆਂ ਦਾ ਦੌੜਾ ਕਰਦੇ ਪਹਿਲੇ ਇਸ ਲਈ ਤੁਸੀਂ ਬੰਦ ਦਾ ਨਰੀਖਣ ਕੀਤਾ ਤਰੁਣ ਜੀ ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ ਜੋ ਗਰਾਉਂਡ ਰਿਪੋਰਟ ਤੁਹਾਨੂੰ ਦੱਸਦੀ ਪਈ ਹੈ ਤੁਸੀਂ ਉਹ ਦੇਖੋ ਦੋ ਥਾਵਾਂ ਤੇ ਤੁਸੀਂ ਟੁੱਟਿਆ ਇੱਕ ਉਹ ਜਗ੍ਹਾ ਦੇਖੋ ਸਾਹਮਣੇ ਤੁਸੀਂ ਉਹ ਸਾਰੀ ਸੜਕ ਨਿਕਲ ਗਈ ਇਹ ਕਹੇ ਪਿੱਛੇ ਜਾਓ ਦੇਖੋ ਸਾਰੀ ਸੜਕ ਨਿਕਲ ਗਈ ਇੱਕ ਪਾਸੇ ਵਿਧਾਨ ਸਭਾ ਚ ਖੜੇ ਹੋ ਕੇ ਕਹਿ ਰਹੇ ਸੀ ਬਾਂਦ ਪੱਕੇ ਕੀਤੇ ਇਹ ਹਾਲਾਤ ਦੇਖੋ 8 8 ਫੁੱਟ ਪਾਣੀ 10 10 ਫੁੱਟ ਪਾਣੀ ਇਹ ਪਿੰਡਾਂ ਦੇ ਲੋਕ ਨੇ ਤੁਸੀਂ ਉਹ ਦੇਖੋ ਉਹ ਸੜਕ ਹੀ ਨਹੀਂ ਰਹੀ ਇਹ ਬਾਂਦ ਹੀ ਟੁੱਟ ਗਿਆ ਕਨੈਕਟੀਵਿਟੀ ਟੁੱਟ ਗਈ ਕਨੈਕਟੀਵਿਟੀ ਟੁੱਟ ਗਈ ਔਰ ਇੱਕ ਥਾਂ ਤੋਂ ਨਹੀਂ ਟੁੱਟੀ ਸੱਤ ਥਾਂਾਂ ਤੋਂ ਟੁੱਟੀ 12 ਫੁੱਟ ਪਾਣੀ ਹੁਣ ਫੇਰ 2 1/2 ਤੋਂ 2 ਫੁੱਟ ਪਾਣੀ ਫੇਰ ਵਧ ਰਿਹਾ ਲੋਕ ਕਿਸ ਤਰ੍ਹਾਂ ਬਚੇ ਕਿਸ ਤਰ੍ਹਾਂ ਇਸ ਤਰਾਜ਼ ਦੀ ਨਾਲ ਲੜਾਈ ਹੋ ਰਹੀ ਹੈ ਔਰ ਮੈਂ ਤੇ ਤਾਂ ਤਾਂ ਕਰਨਿਆ ਨਾ ਲੋਗਾਂ ਨੂੰ ਕਿ ਇਹਨਾਂ ਨੇ ਐਡੀ ਵੱਡੀ ਮਾਰ ਪਾਣੀ ਦੀ ਔਰ ਇਹ ਨਲਾਕੀ ਹੈ ਤੁਸੀਂ ਇੱਥੇ ਪਿੰਡ ਦੇ ਲੋਕਾਂ ਨੂੰ ਮੇਰੇ ਬਿਨਾਂ ਪੁੱਛੋ ਇੱਥੇ ਲਗਾਤਾਰ ਖਨਨ ਕੀਤਾ ਗਿਆ ਅਵੈਦ ਖਨਨ ਜੀ ਰੇਤ ਕੱਢ ਲਈ ਜਿਸ ਨਾਲ ਕਿਨਾਰੇ ਕਮਜ਼ੋਰ ਹੋ ਗਏ ਔਰ ਪਾਣੀ ਮਾਰ ਗਿਆ ਰਾਵੀ ਦਾ 200 ਪਿੰਡ ਅੰਦਰ ਹੂੰ 200 ਪਿੰਡਾਂ ਨੂੰ ਜੀ ਕੌਣ ਜ਼ਿੰਮੇਵਾਰ ਹੈ ਕੌਣ ਕਰਾਂਦਾ ਰਿਹਾ ਅਵੈਦ ਖਨਨ ਕੌਣ ਰੇਤ ਵੇਚਦਾ ਰਿਹਾ ਕਿੰਨੇ ਵਿਧਾਨ ਸਭਾ ਤੇ ਖੜੇ ਹੋ ਕੇ ਭਗਵੰਤਮਾਨ ਸਾਹਿਬ ਦੇ ਮੰਤਰੀ ਗੋਵਿੰਦ ਜੀ ਨੇ ਕਿਹਾ ਕਿ ਅਸੀਂ ਧੁੱਸੀ ਬਾਂਦ ਦੇ ਸਾਰੇ ਬਾਂਦ ਸਾਰੇ ਪੱਕੇ ਕਰਾਏ ਐ ਤੁਸੀਂ ਜਾ ਕੇ ਦੇਖੋ ਆਓ ਦਿਖਾਓ ਐ ਦੇਖੋ ਜੀ ਐ ਸਥिती ਇਹ ਬਾਂਦ ਦੀ ਐ ਤੁਹਾਡੇ ਸਾਹਮਣੇ ਆ ਇਲਾਕੇ ਦੇ ਲੋਕਾਂ ਨੂੰ ਪੁੱਛੋ ਹਾਲਾਤ ਕੀ ਨੇ ਇਹ ਵਾਜਬਾਈ ਸਾਹਿਬ ਦੇ ਆ ਕੇ ਬਾਦਲ ਸਾਹਿਬ ਦੇ ਨਾਲ ਉਦੋਂ ਇਹ ਬਣਾਏ ਸੀ ਬਿਲਕੁਲ ਐ ਤੁਸੀਂ ਦੇਖੋ ਐ ਸਫੇਦੇ ਜਿਹੜੇ ਉਖੜੇ ਨੇ ਇਹ ਹਾਲਾਤ ਕੀ ਸੀ ਉਦੋਂ ਹੂੰ ਇਹ ਇਹ ਰੋਡ ਐ ਤੋ ਇਹ ਬੰਦ ਕਰਨ ਕੇ ਰੱਖਿਆ ਸੀ ਅੱਜ ਬੰਦ ਨਿਕਲ ਗਿਆ ਉਹਨੇ ਪਾਣੀ ਵਧ ਰਿਹਾ ਤੁਸੀਂ ਦੇਖੋ ਲਗਾਤਾਰ ਪਾਣੀ ਵਧ ਰਿਹਾ ਜੀ ਔਰ ਇਹ ਸਾਰੀ ਸੜਕ ਥੱਲੇੋਂ ਨਿਕਲ ਗਈ ਇੱਥੇ ਤੁਸੀਂ ਖੜੇ ਹੋ ਰਹੇ ਥੱਲੇ ਵੀ ਮਿੱਟੀ ਆਣੀ ਇਹ ਕਿਸੇ ਵਲੇ ਨਿਕਲ ਸਕਦੀ ਔਰ ਲਗਾਤਾਰ ਪਾਣੀ ਵਧ ਰਿਹਾ ਲਗਾਤਾਰ ਪਾਣੀ ਵਧ ਰਿਹਾ ਪਰ ਸਰਕਾਰ ਤੇ ਹਮੇਸ਼ਾ ਹਜੇ ਵੀ ਦਾਅਵੇ ਕਰਦੀ ਪਈ ਸੀ ਬਹੁਤ ਕੁਝ ਕੀਤਾ ਤੁਹਾਡੇ ਸਾਹਮਣੇ ਤੁਸੀਂ ਦੇਖੋ ਕਿ ਰਸੀਮੈਂਟ ਲੱਗਾ ਹੈ ਕਿ ਰਿਪੇਅਰ ਹੋਈ ਤੁਸੀਂ ਉੱਥੇ ਜਾ ਕੇ ਵੀ ਦੇਖੋ ਸਾਹਮਣੇ ਦੇਖੋ ਉਹ ਦੇਖੋ ਤਿੰਨ ਥਾਵਾਂ ਤੋਂ ਟੁੱਟ ਗਿਆ ਕੁੱਲ 7 ਥਾਵਾਂ ਤੋਂ ਟੁੱਟਿਆ ਜਿਹੜੇ ਉੱਧਰ ਦੇ ਲੋਕ ਉੱਧਰ ਰਹਿ ਗਏ ਇੱਧਰ ਦੇ ਇੱਧਰ ਰਹਿ ਗਏ ਜੀ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ ਸਰ 11 ਫੁੱਟ ਪਾਣੀ 10 ਫੁੱਟ ਪਾਣੀ ਉਹਨਾਂ ਲਈ ਤਾਂ ਹੁਣ ਪਾਕਿਸਤਾਨ ਉਹ ਵਾਲਾ ਲੱਗ ਗਿਆ ਜੀ ਹਾਂ ਇਹ ਇੱਥੇ ਰਾਵੀ ਸਾਹਮਣੇ ਸਾਹਮਣੇ ਪਾਕਿਸਤਾਨ ਮਗਰ ਮਗਰ ਸਿਚੁਏਸ਼ਨ ਜਿਸ ਤਰ੍ਹਾਂ ਦੀ ਵੀ ਹੈਗੀ ਹੈ ਪਰ ਹੁਣ ਜਿਹੜੇ ਲੋਕ ਨੇ ਇੱਥੋਂ ਦੇ ਸਥਾਨਕ ਲੋਕ ਨੇ ਉਹ ਹੁਣ ਇੱਕ ਇਹੋ ਜਿਹਾ ਹਾਲ ਚਾਦਨੇ ਕਿ ਉਹਨਾਂ ਦੀ ਕੋਈ ਮਦਦ ਹੋ ਸਕੇ ਸਰਕਾਰ ਕੇਂਦਰ ਦੀ ਸਰਕਾਰ ਕੁਝ ਕਰ ਰਵੇ ਆ ਕੇ ਅੱਜ ਬਰਸਾਤ ਫੇਰ ਬਹੁਤ ਜ਼ਿਆਦਾ ਉੱਪਰ ਹੋ ਰਹੀ ਜਿਸ ਦਾ ਕਾਰਨ ਪਾਣੀ ਦਾ ਦਬਾਅ ਫੇਰ ਵਧ ਰਿਹਾ ਅਗਲੇ 1-2 ਦਿਨ ਬੜੇ ਅਲਰਟ ਰਹਿਣੇ ਨੇ ਸਾਨੂੰ ਪੰਜਾਬ ਬਚਾਉਣਾ ਪਏਗਾ ਇਹ ਸੁਖੀ ਨਲਾਇਕ ਸਰਕਾਰ ਨੇ ਪੰਜਾਬ ਨੂੰ ਰੋੜਤਾ 1200 ਪਿੰਡਾਂ ਦੇ ਅੰਦਰ ਵੀ ਦੇਖੋ ਇਹ ਚਾਰਾ ਦੇਖੋ ਇਹ ਗਉਂ ਗਉਆਂ ਜਿਹੜੀਆਂ ਨੇ ਇਹ گاਵਾ ਮੱਜਾਂ ਜਾਨਵਰ ਰੋਟੇ ਇਹ ਰੋਡ ਤੇ ਲਿਆ ਕੇ ਖੜੇ ਕੀਤੇ ਨੇ ਇਹਨੇ ਤੇ ਰੁੜ ਜਾਨੇ ਸੀ ਇਹ ਦੇਖੋ ਇਹ ਜਾਨਵਰ ਕਿੰਨਾ ਡਰਿਆ ਹੈ ਔਰ ਇਹਨਾਂ ਜਾਨਵਰਾਂ ਅਸੇ ਅਸੀਂ ਚਾਰਾ ਲੈ ਕੇ ਆਏ ਆ ਹਾਲਾਤ ਕੀ ਨੇ ਕਿ ਖਾਣੇ ਸੇ ਕੁਝ ਨਹੀਂ ਕਿੰਨੇ ਕਿੰਨੇ ਦਿਨ ਤੋਂ ਲੋਕਾਂ ਨੇ ਪਿੰਡਾਂ ਚ ਲਿਆ ਕੇ ਸੜਕਾਂ ਤੇ ਖੜੇ ਕੀਤੇ ਨੇ ਤਾਂ ਕਿ ਬਚ ਸਕਣ ਪਰ ਇਹ ਜਿੱਥੇ 10 ਫੁੱਟ ਪਾਣੀ ਆਇਆ ਹੋਏਗਾ ਉਥੇ 1.5 ਫੁੱਟ ਦੀ ਬੱਛੀ ਕੀ ਕਰਦੀ ਹੋਈ ਇਹ ਇਸ ਬੱਛੀ ਦਾ ਕੀ ਕਸੂਰ ਹੈ ਕਿ ਇਹ ਬੱਛੀ ਵਿਚਾਰੀ ਪਾਣੀ ਦੇ ਵਿੱਚ ਫਸ ਗਈ ਕੇਂਦਰ ਤੋਂ ਕਹਿ ਰਹੇ ਸ਼ਿਵਰਾਜ ਚੋਹਾਨ ਜੀ ਜਲਦ ਹੀ ਇੱਥੇ ਪਹੁੰਚ ਰਹੇ ਨੇ ਉਹ ਵੀ ਇੱਥੋਂ ਦੇ ਹਾਲਾਤਾਂ ਦਾ ਜਾਇਜ਼ਾ ਲੈਣ। ਭਾਰਤੀ ਨਰਿੰਦਰ ਮੋਦੀ ਦੀ ਸਰਕਾਰ ਇਹ ਵਚਨਬਾਦ ਦਾ ਇਲਾਕੇ ਦੀ ਬਚਾਨ ਵਾਪਸ। ਆਪ ਸਵੇਰ ਤੋਂ ਇਹ ਏਰੀਆ ਦੇਖਿਆ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਕਿੰਨਾ ਗਮਿਆ ਰਮਦਾਸ ਅਜਨਾਲਾ ਇੱਥੇ ਸਾਰੇ ਪਿੰਡਾਂ ਕੋਨੇ ਹਾਲ ਮਾਛੀਆ ਇਹ ਸਾਰੇ ਨੰਗਲ ਇਹਨਾਂ ਸਾਰੇ ਪਿੰਡਾਂ ਚ ਹੋ ਕੇ ਆਏ ਆ ਇਲਾਕੇ ਦੇਖ ਕੇ ਆ। ਬਹੁਤ ਵੱਡੀ ਤਰਾਸਦੀ ਹੈ ਇਹ ਪ੍ਰਕਿਰਤਿਕ ਆਪਦਾ ਹੈ ਹਮਮ ਔਰ ਇਸ ਨੁਕਸਾਨ ਨੂੰ ਹੋਣੇ ਵਾਲੇ ਤੁਸੀਂ ਦੇਖੋ 12 ਫੁੱਟ ਪਾਣੀ ਅੱਜ ਤੁਸੀਂ ਸੜਕ ਦੇਖਿਆ ਉਧਰ ਦੇ ਲੋਕ ਉਧਰ ਹੀ ਰਹਿ ਗਏ ਹਮਮ ਬੰਦ ਹੀ ਟੁੱਟ ਗਏ ਕਿ ਕਿੱਥੇ ਗਿਆ ਪੈਸਾ ਹਮ ਇਸ ਪੰਜਾਬ ਨੂੰ ਮੇਰੇ ਪੰਜਾਬ ਨੂੰ ਇਹਨਾਂ ਨੇ ਤਰਾਸ ਦਿੱਤੇ ਸੁੱਟਦਾ ਕੀ ਹੁਣ ਜੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਹੁਣ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਸਰਕਾਰ ਪੂਰੀ ਤਰ੍ਹਾਂ ਤਿਆਰ ਹੈਗੀ ਹੈ ਕਿ ਸਭ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ ਜਿਸ ਤਰ੍ਹਾਂ ਪਾਣੀ ਘਟਦਾ ਹੈ ਅੰਕਲਨ ਕੀਤਾ ਜਾਏਗਾ ਕਿਆ ਅੰਕਲਨ ਦਾ ਵੇਟ ਕਰਨੀ ਪਏਗੀ ਜਿਨ੍ਹਾਂ ਦਾ ਸਬਾਨ ਜਿਨ੍ਹਾਂ ਦਾ ਸਭ ਕੁਝ ਰੁੜ ਚੁੱਕਾ ਹੈ ਜਿਹੜੇ ਸਭ ਕੁਝ ਗਵਾ ਚੁੱਕੇ ਨੇ ਬਿਲਕੁਲ ਜੀ ਬਿਲਕੁਲ ਇਹ ਅਜੇ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੋਈ ਹੈ ਅਸੀਂ ਇਹਨੂੰ ਸਮਝੀਏ ਕਿ ਵੀ ਹੈ ਤੁਸੀਂ ਕਿਸੇ ਘਰ ਰੋਟੀ ਪੰਚਾਤੀ ਹੈ ਤਰਪੈਲ ਪੰਚਾਤੀ ਹੈ ਤੁਸੀਂ ਮੱਛਰਦਾਨੀ ਪੰਚਾਤੀ ਹੈ ਤੇ ਲੜਾਈ ਖਤਮ ਹੋ ਗਈ ਨਹੀਂ ਅਜੇ ਤਾਂ ਪਾਣੀ ਥੱਲੇ ਆਏਗਾ ਇਹਦੀ ਜ਼ਮੀਨ ਦਾ ਕੀ ਹਾਲ ਹੋਇਆ ਹੈ ਕਿਹੜੀ ਜ਼ਮੀਨ 'ਚ ਰੇਤ ਆ ਗਈ ਹੈ ਕਿਹੜੀ ਫਸਲ ਖਰਾਬ ਹੋ ਗਈ ਹੈ ਕਿਹੜੀ ਜ਼ਮੀਨ ਖਰਾਬ ਹੋ ਗਈ ਹੈ ਕਿਰਾ ਡੰਗਰ ਰੁੜ ਗਿਆ ਕਿ ਅੱਜ ਇਹਦੇ ਪਾਣੀ 'ਚ ਘਰ ਖੜੇ ਨੇ ਇੱਕ ਇੱਕ ਮੰਜ਼ਲ ਲਗਭਗ ਘਰਾਂ ਦੀ ਖਤਮ ਹੋ ਗਈ ਅਸੀਂ ਮੈਡੀਕਲ ਟੀਮਾਂ ਲੈ ਕੇ ਆਏ ਜਗ੍ਹਾ ਜਗ੍ਹਾ ਤੇ ਮੈਡੀਕਲ ਟੀਮਾਂ ਵੀ ਬਿਠਾ ਰਹੇ ਲੋਕਾਂ ਨੂੰ ਅਸਲੇ ਨੀਡ ਹੈ ਬੁਖਾਰ ਚੜ ਰਿਹਾ ਹੈ ਲੇਕਿਨ ਇੱਥੇ ਅਵੈਤ ਖਨਨ ਜਿਹੜਾ ਹੋਇਆ ਪੂਰੀ ਜਾਂਚ ਹੋਣੀ ਚਾਹੀਦੀ ਭਗਵੰਤ ਮਾਨ ਸਾਹਿਬ ਉਸ ਦਿਨ ਤੇ ਬੜੇ ਚੁਟਕਲੇ ਕਰਦੇ ਸੀ ਕਿ ਖਨਨ ਮਾਫੀਆ ਕਨਨ ਮਾਫੀਆ ਇਹ ਕੌਣ ਖਨਨ ਕਰਦਾ ਰਿਹਾ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਦੇ ਮੰਤਰੀ ਇੱਥੇ ਖਨਨ ਕਰਦੇ ਰਹੇ ਜੀ ਔਰ ਇਹ ਖਨਨ ਦੇ ਕਾਰਨ ਅੱਜ ਕਿਨਾਰੇ ਕਮਜ਼ੋਰ ਹੋ ਗਏ ਜਿਸ ਨਾਲ ਪਾਣੀ ਨੇ ਮਾਰ ਕੇ 200 ਪਿੰਡ ਤਬਾਹ ਕਰਤੇ ਠੀਕ ਹੈ ਸਰ ਸ਼ੁਕਰੀਆ ਜੀ ਸੋ ਤਰੁਣ ਚੁੱਕ ਜੀ ਰਾਸ਼ਟਰੀ ਮਹਾ ਮੰਤਰੀ ਅੱਜ ਅਜਨਾਲਾ ਸੈਕਟਰ ਦੇ ਵਿੱਚ ਜਿੱਥੇ ਕਿਹਾੜ ਆਇਆ ਨੇ ਉਹਦੇ ਨਾਲ-ਨਾਲ ਜਿਹੜੇ ਪਿੰਡ ਜਿਹੜੇ ਤਬਾਹ ਹੋ ਚੁੱਕੇ ਨੇ ਉਹਨਾਂ ਦਾ ਨਰੀਖਣ ਕੀਤਾ ਹੈ ਉੱਥੋਂ ਦੇ ਉੱਥੋਂ ਦੇ ਲੋਕਾਂ ਨੂੰ ਮਿਲੇ ਨੇ ਤੁਸੀਂ ਬੰਨ ਜਾ ਕੇ ਦੇਖਿਆ ਹੈ ਜਿਹੜਾ ਪਾੜ ਪੈ ਚੁੱਕਾ ਹੈ ਉਹਨਾਂ ਦੇ ਮੁਤਾਬਕ ਇਹ ਸਭ ਜਿਹੜਾ ਨੁਕਸਾਨ ਹੈ ਇਸ ਵੇਲੇ ਪੰਜਾਬ ਨੂੰ ਚੱਲਣਾ ਪੈ ਰਿਹਾ ਅਮਲੇ ਸਾਨੂੰ ਚੱਲਣਾ ਪੈ ਰਿਹਾ ਇਹ ਖਨਨ ਮਾਫੀਆ ਦਾ ਕੀ ਤਰੀਕਾ ਨਤੀਜਾ ਹੈ ਖਨਨ ਲੋਕ ਬੇ ਤੰਗਿਆਂ ਨਾਲ ਬੇ ਹਿਸਾਬ ਦੇ ਨਾਲ ਕਰਦੇ ਸੀਗੇ ਜਿਹਦੇ ਕਾਰਨ ਕੱਚੇ ਹੋ ਗਏ ਇਹਦਾ ਬੰਗ ਜਿਸ ਕਰਕੇ ਇਹ ਪਾਣੀ ਦੀ ਮਾਰ ਨਹੀਂ ਚੱਲ ਸਕਿਆ ਜਮਲਾਪੁਰ ਸਨਤੇਜ ਦੇ ਨਾਲ ਜੋਤੀ ਬਹਿਲ ਡੇਨਿਕ ਸਵੇਰਾ ਟੀਵੀ ਅਮਲਸਰ